ਯੁੱਧ ਨਸ਼ਿਆਂ ਵਿਰੁੱਧ, ਇੱਕ ਮੁਹਿੰਮ, ਇੱਕ ਜੰਗ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚਲਾਈ ਗਈ ਹੈ ਮਾਰਚ ਤੋਂ ਹੁਣ ਤੱਕ, ਸਾਡੇ ਮਾਣਯੋਗ CM PUNJAB ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਬਾਰਡਰ ਰੇਂਜ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ under supervision of D I G Border Range Shri Sandeep Goyal ji. ਅਸੀਂ ਕਾਰਵਾਈ ਕਰਦਿਆਂ ਹੋਇਆਂ ਸਾਨੂੰ ਪ੍ਰਸ਼ਾਸਨ ਨੂੰ ਵੱਲੋਂ ਇੱਕ ਚਿੱਠੀ ਮਿਲਦੀ ਹੈ ਕਿ ਪਿੰਡ ਜਠੌਲ, ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਿੱਚ ਇਹ ਜਿਹੜਾ ਨਸ਼ਾ ਤਸਕਰ ਹੈਗਾ ਗੁਰਪ੍ਰੀਤ ਏਲੀਅਸ ਬਿੱਲਾ, ਇਹਨੇ ਸਰਕਾਰੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰਦਿਆਂ ਹੋਇਆਂ ਆਪਣਾ ਇਹ ਮਹਿਲ ਸਜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਸੀਗਾ, ਉਸ ਦੇ ਖਿਲਾਫ ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਕਬਜ਼ਾ ਛੁਡਾਉਣ ਦੀ ਜਿਹੜੀ ਪ੍ਰੋਸੈਸ ਹੈ ਉਹ ਤੁਹਾਡੇ ਸਾਹਮਣੇ ਇਹ ਜਿਹੜੀ ਹੈ ਚੱਲ ਰਹੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਗੁਰਪ੍ਰੀਤ ਏਲੀਅਸ ਬਿੱਲਾ ਦੇ ਖਿਲਾਫ ਛੇ ਅਪਰਾਧਿਕ ਮਾਮਲੇ ਦਰਜ ਨੇ N D P S Act, Official Secrets Act ਦੇ ਤਹਿਤ, ਜਿੱਥੇ ਇਹ ਪਾਕਿਸਤਾਨ ਦੀ I S I agency ਨੂੰ ਜਾਸੂਸੀ ਵੀ ਕਰਦਾ ਸੀਗਾ ਅਤੇ ਜਿਹੜਾ ਸਾਡੀ ਦੇਸ਼ ਦੇ ਹਿੱਤ ਦੇ ਵਿੱਚ ਕਾਰਵਾਈ ਹੁੰਦੀ ਹੈ ਉਹ ਨਹੀਂ ਕਰ ਰਿਹਾ ਸੀਗਾ, ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ। ਲੇਟੈਸਟ ਮੁਕੱਦਮਾ ਇਹਦੇ ਖਿਲਾਫ ਜੰਮੂ ਵਿਖੇ ਦਰਜ ਹੈ, ਜਿੱਥੇ ਛੱਤੀ ਕਿਲੋ ਹੈਰੋਇਨ ਇਹਦੇ ਕੋਲੋਂ ਬਰਾਮਦ ਹੋਈ ਸੀਗੀ, ਤਿੰਨ ਪਾਕਿਸਤਾਨੀ ਨਾਗਰਿਕ ਵੀ ਉਹਦੇ ਵਿੱਚ ਮਾਰੇ ਗਏ ਸਨ ਤੇ ਫਿਲਹਾਲ ਇਹ ਜਿਹੜਾ ਗੁਰਪ੍ਰੀਤ ਏਲੀਅਸ ਬਿੱਲਾ ਹੈ ਇਹ ਜੰਮੂ ਜੇਲ੍ਹ ਵਿਖੇ ਇਹ ਬੰਦ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੇ ਕਰੀਬ ਡੇਢ ਤੋਂ ਦੋ ਕਰੋੜ ਰੁਪਇਆ ਹੈ ਆਪਣੇ ਇਹ ਮਹਿਲ ਉਸਾਰੀ ਕਰਨ ਦੇ ਵਿੱਚ ਲਾ ਰਿਹਾ ਸੀਗਾ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਦੱਸਿਆ ਗਿਆ, ਇਨਫੋਰਮੇਸ਼ਨ ਦਿੱਤੀ ਗਈ ਤੇ ਅਸੀਂ ਇਹ ਕਬਜ਼ਾ ਛੁਡਾਉਣ ਦੀ ਜਿਹੜੀ ਪ੍ਰੋਸੈਸ ਹੈ ਉਹ ਤੁਹਾਡੇ ਸਾਹਮਣੇ ਇਹ ਕਰ ਰਹੇ ਹਾਂ।